ਗੁਰੂ ਸਾਹਿਬ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਹੋਊ, ਸੋਚ ਕੇ ਦੇਖੋ ਯਾਰ, ਜਦੋਂ ਪਰਿਵਾਰ ਤੁਰਿਆ ਹੋਊ ਯਾਰ, ਜਦੋਂ ਅਨੰਦਪੁਰ ਦੇ ਵਿੱਚੋਂ ਤੁਰੇ ਹੋਣਗੇ, ਕੀ ਕੀ ਯਾਰ ਸੋਚਿਆ ਹੋਊ। ਚਲੋ ਮਹਾਰਾਜ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਸੀ ਵੀ ਇਹ ਭਾਣੇ ਵਾਪਰ ਕੇ ਰਹਿਣੇ ਆ। ਹੋ ਸਕਦਾ ਸਾਰੇ ਪਰਿਵਾਰ ਨੂੰ ਪਤਾ ਹੀ ਹੋਵੇ, ਪਰ ਆਪਾਂ ਦਿਲ 'ਤੇ ਹੱਥ ਧਰ ਕੇ ਦੇਖੋ ਵੀ ਜੇ ਅੱਜ ਆਪਾਂ ਘਰ ਆਪਦਾ ਛੱਡ ਕੇ ਚੱਲੀਏ, ਮੁੜ ਕੇ ਆਪਾਂ ਉਹ ਘਰ ਦੇ ਵਿੱਚ ਆਉਣਾ ਨਹੀਂ। ਅਤੇ ਸਾਰੀ ਸੰਗਤ ਦੇ ਸਾਹਮਣੇ ਮਹਾਰਾਜ ਨੇ ਇਹ ਗੱਲ ਕਹੀ ਹੋਵੇ, ਆਨੰਦਪੁਰੀਏ ਵਸਦੀ ਰਹੀਂ, ਅਸੀਂ ਮੁੜ ਕੇ ਆਉਣਾ ਨਹੀਂ, ਅਸੀਂ ਮੁੜ ਕੇ ਨਹੀਂ ਆਉਣਾ ਇਸ ਧਰਤੀ 'ਤੇ। ਅਤੇ ਉਹ ਧਰਤੀ ਅਨੰਦਪੁਰ ਦੀ ਸਾਹਿਬ ਸਾਧ ਸੰਗਤ ਇੱਕ ਕੰਨਿਆ ਦਾ ਰੂਪ ਧਾਰ ਕੇ ਸਤਿਗੁਰੂ ਜੀ ਦੇ ਅੱਗੇ ਸਾਹਮਣੇ ਖੜ੍ਹ ਗਈ। ਵੀ ਮਹਾਰਾਜ ਕਹਿੰਦੇ ਆਹ ਗੱਲ ਨਾ ਕਿਹੋ, ਜਿਹੜੀ ਗੱਲ ਤੁਸੀਂ ਵਾਰ-ਵਾਰ ਕਹਿੰਦੇ ਆ ਨਾ, ਆਨੰਦਪੁਰੀਏ ਵਸਦੀ ਰਹੀਂ, ਅਸੀਂ ਮੁੜ ਕੇ ਆਉਣਾ ਨਹੀਂ, ਇਹ ਗੱਲ ਨਾ ਮਹਾਰਾਜ ਕਹੋ, ਸਾਥੋਂ ਇਹ ਨਹੀਂ ਝੱਲੀ ਜਾਂਦੀ। ਧਰਤੀ ਨੇ ਪੁਕਾਰ ਕਰੀ, ਤੁਸੀਂ ਲਾ ਲਓ ਹਿਸਾਬ, ਧਰਤੀ ਦਾ ਕਾਲਜਾ ਹਿੱਲਿਆ, ਅਸਮਾਨ ਪਾਟਿਆ ਜਦੋਂ ਮਹਾਰਾਜ ਨੇ ਇਹ ਗੱਲਾਂ ਕਹੀਆਂ। ਫਿਰ ਸਤਿਗੁਰੂ ਜੀ ਕਹਿੰਦੇ ਚੰਗਾ ਭਾਈ, ਜੇ ਤੂੰ ਇੰਨੀ ਸਾਡੇ ਨਾਲ ਪਿਆਰ ਆ ਤੇਰਾ, ਤੇ ਇੱਕ ਤੈਨੂੰ ਗੱਲ ਕਰਦੇ ਵੀ ਅਸੀਂ ਹੋਲਾ ਮਹੱਲਾ ਇੱਥੇ ਮਨਾਇਆ ਕਰਾਂਗੇ, ਸੰਗਤ ਮਨਾਇਆ ਕਰੂ, ਅਤੇ ਪੰਜ ਦਿਨ ਅਸੀਂ ਤੁਹਾਡੇ ਵਿੱਚ ਹਾਜ਼ਰ ਰਵਾਂਗੇ, ਪੰਜ ਦਿਨ। ਹੁਣ ਲਾ ਲਓ ਹਿਸਾਬ ਸਾਧ ਸੰਗਤ, ਜਦੋਂ ਆਪਾਂ ਉੱਥੇ ਜਾਂਦੇ ਹਾਂ ਅਨੰਦਪੁਰ ਸਾਹਿਬ ਦੇ ਵਿੱਚ, ਜਦੋਂ ਗਹਿਮਾ ਗਹਿਮੀ ਦੇਖੋ ਕਿੰਨੇ ਉੱਥੇ ਲੰਗਰ ਲੱਗਦੇ ਆ, ਕਿੰਨੀਆਂ ਸੰਗਤਾਂ ਆਉਂਦੀਆਂ, ਇੱਧਰੋਂ ਆ ਗਈਆਂ, ਉੱਧਰੋਂ ਆ ਗਈਆਂ, ਚਾਰ ਚੁਫੇਰਿਆਂ ਤੋਂ, ਅਤੇ ਜਾਣਾ ਆਪਾਂ ਅਨੰਦਪੁਰ ਸਾਹਿਬ 'ਚ ਹੀ ਹੈ। ਹੁਣ ਉੱਥੇ ਗੁਰੂ ਸਾਹਿਬ ਦੀ ਉੱਪਰ ਜਿਹੜੀ ਧਰਤੀ ਆ ਵਰੋਸਾਈ ਆ, ਪੈਂਤੀ ਸਾਲ ਕੁਛ ਸਮਾਂ ਮਹਾਰਾਜ ਉੱਥੇ ਰਹੇ ਆ ਪੂਰੇ ਇਸ ਧਰਤੀ 'ਤੇ, ਅਨੰਦਪੁਰ ਸਾਹਿਬ ਦੀ 'ਤੇ, ਕਿਉਂਕਿ ਬਿਆਲੀ ਸਾਲ ਨੌ ਮਹੀਨੇ ਕੁਛ ਦਿਨ ਮਹਾਰਾਜ ਨੇ ਜ਼ਿੰਦਗੀ ਕੱਟੀ ਹੈ ਦੇਹ ਰੂਪ ਦੇ ਵਿੱਚ। ਅਤੇ ਸਾਧ ਸੰਗਤ ਪੈਂਤੀ ਸਾਲ ਗੁਰੂ ਸਾਹਿਬ ਨੇ ਇਸ ਧਰਤੀ 'ਤੇ ਅਨੰਦਪੁਰ ਦੀ 'ਤੇ ਸਮਾਂ ਕੱਢਿਆ ਸਿੰਘਾਂ ਦੇ ਨਾਲ। ਅਤੇ ਜਦੋਂ ਚਮਕੌਰ ਦੀ ਗੜ੍ਹੀ 'ਚ ਆਏ ਹੋਣਗੇ, ਉੱਥੇ ਦੇਖੋ ਹੁਣ ਪਤਾ ਲੱਗਾ ਵੀ ਛੋਟੇ ਵੱਡੇ ਸਾਹਿਬਜ਼ਾਦਿਆਂ ਨੇ ਮੇਰੇ ਨਾਲ ਕੱਲ੍ਹ ਨੂੰ ਹੋਣਾ ਨਹੀਂ, ਹੂੰ ਮਾਤਾ ਗੁਜਰ ਕੌਰ ਨੇ ਨਹੀਂ ਹੋਣਾ, ਮੇਰੀਆਂ ਕਹਾ ਮਤਲਬ ਮਹਿਲਾਵਾਂ ਨੇ ਨਹੀਂ ਹੋਣਾ, ਮਾਤਾ ਜੀਤ ਕੌਰ, ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ। ਅਤੇ ਫਿਰ ਪਰਿਵਾਰ ਵਿਛੋੜਾ ਪੈ ਗਿਆ ਦੇਖੋ ਵੱਡੇ ਸਾਹਿਬਜ਼ਾਦੇ ਨਾਲ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਲੈ ਕੇ ਨਿਕਲੀ, ਉਦੋਂ ਕੀ ਵਾਪਰਿਆ ਹੋਊ। ਚਲੋ ਉਹ ਤਾਂ ਮਹਾਰਾਜ 'ਤੇ ਤਾਂ ਵਾਪਰਿਆ ਵਾਪਰਿਆ, ਅਤੇ ਮਾਤਾ ਗੁਜਰੀ 'ਤੇ ਕਿਵੇਂ ਵਾਪਰਿਆ ਹੋਊ, ਤੁਸੀਂ ਇਹ ਵੀ ਦਿਲ 'ਤੇ ਹੱਥ ਧਰ ਕੇ ਦੇਖੋ। ਆਪਾਂ ਜੇ ਪਰਿਵਾਰ ਦੇ ਵਿੱਚੋਂ ਇੱਕ ਜੀਅ ਆਪਣੇ ਚੋਂ ਵਿਛੜ ਜਾਂਦਾ, ਕਿਵੇਂ ਭਾਲਦੇ ਫਿਰਦੇ ਹਾਂ, ਰੋਂਦੇ ਹਾਂ, ਪਿੱਟਦੇ ਹਾਂ, ਲੋਕਾਂ ਅਲੌਸਮੈਂਟਾਂ ਕਰਾਉਂਦੇ ਹਾਂ, ਫੋਨ ਕਰਦੇ ਹਾਂ ਰਿਸ਼ਤੇਦਾਰੀਆਂ 'ਚ ਵੀ ਲੱਭਿਓ ਦੇਖਿਓ ਯਾਰ। ਧੰਨ ਜਿਗਰਾ ਮਹਾਰਾਜ ਦਾ, ਧੰਨ ਜਿਗਰਾ ਮਾਤਾਵਾਂ ਦਾ, ਜਿਹੜੀਆਂ ਚੌਹਾਂ ਸਾਹਿਬਜ਼ਾਦਿਆਂ ਨੂੰ ਛੱਡ ਕੇ ਦਿੱਲੀ ਨੂੰ ਤੁਰ ਪਈਆਂ।
ਹੱਥ ਧਰ ਕੇ ਤਾਂ ਦੇਖੋ ਦਿਲ 'ਤੇ ਸਾਧ ਸੰਗਤੋ, ਇਹ ਸਮਾਂ ਜਿਹੜਾ ਮਹਾਰਾਜ 'ਤੇ ਵਾਪਰਿਆ, ਇਹੋ ਜਿਹਾ ਸਮਾਂ ਦੁਨੀਆ 'ਤੇ ਕਿਸੇ ਰਹਿਬਰ 'ਤੇ ਨਾ ਆਵੇ। ਜੇ ਝੱਲਿਆ ਤਾਂ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਝੱਲਿਆ ਹੈ, ਹੋਰ ਨਹੀਂ ਕੋਈ ਝੱਲ ਸਕਦਾ। ਕਿੱਡਾ ਵੀ ਕੋਈ ਹੋਵੇ ਤਾਂ ਵੀ ਅੱਖਾਂ 'ਚੋਂ ਇੰਝ ਸਿੱਟੂਗਾ। ਅਤੇ ਸਤਿਗੁਰੂ ਜੀ ਨੇ ਦੇਖੋ ਆ ਕੇ ਮਾਛੀਵਾੜੇ ਦੇ ਜੰਗਲਾਂ 'ਚ ਪਾਇਆ ਇਕੱਲੇ ਅਡੋਲ, ਸਰੀਰ 'ਤੇ ਵੇਖ ਚੋਲਾ ਪਾਟਿਆ ਪਿਆ ਕੰਡਿਆਂ ਦੇ ਵਿੱਚ ਵੜ ਵੜ ਕੇ, ਪੈਰ ਸਿਉਂਤੇ ਪਏ ਆ ਭਕੜੇ ਦੇ ਕੰਡਿਆਂ ਨਾਲ, ਵੱਜ ਵੱਜ ਬਜਰੀ ਵੱਜ ਵੱਜ ਕੇ ਨੋਰਮਲ ਪੈਰ ਵਿੱਚ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਜਿਹੜੇ ਨੰਗੇ ਪੈਰੀਂ ਆਏ। ਅਤੇ ਆ ਕੇ ਦੇਖ ਲਓ ਕਮਰ ਕਸਾ ਖੋਲ੍ਹਿਆ, ਉਹੀ ਉੱਤੇ ਲੈ ਕੇ ਲੈ ਕੇ ਪੈ ਗਏ ਮਹਾਰਾਜ। ਗੂੜ੍ਹੀ ਨੀਂਦ 'ਚ ਪਏ ਆ ਮਾਛੀਵਾੜੇ ਦੇ ਜੰਗਲਾਂ 'ਚ। ਉੱਥੇ ਕਹਿੰਦਾ ਮੇਰੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇੱਥੇ ਕਿਹਾ ਮਹਾਰਾਜ ਨੇ, ਜਿਹੜਾ ਅੰਮ੍ਰਿਤ ਵੇਲੇ ਦਾ ਬੁੱਲਾ ਆਉਂਦਾ ਨਾ, ਉਹਨੂੰ ਮਹਾਰਾਜ ਨੇ ਸੁਨੇਹਾ ਦਿੱਤਾ ਵੀ ਅਕਾਲ ਪੁਰਖ ਨੂੰ ਕਹਿ ਦੇ ਜਾ ਕੇ ਵੀ ਅੱਜ ਸੁੱਤੇ ਪਏ ਗੂੜ੍ਹੀ ਨੀਂਦ, ਅੱਜ ਸੁਰਖਰੂ ਹੋਏ ਆ, ਇੱਕ ਕਿਸ਼ਤ ਲਾਹ ਆਏ ਆ। ਮਹਾਰਾਜ ਕਹਿੰਦੇ ਵੱਡੇ ਸਾਹਿਬਜ਼ਾਦਿਆਂ ਦੀ, ਮੂਹਰੇ ਛੋਟੇ ਸਾਹਿਬਜ਼ਾਦੇ ਨੇ ਸਰਹੰਦ 'ਚ। ਆਹ ਦੇਖ ਲਓ ਸਮਾਂ ਹੁਣ ਚੱਲ ਰਿਹਾ। ਅਤੇ ਆਪਣੇ ਲੋਕ ਪਤਾ ਕੀ ਕਰਦੇ, ਉੱਥੇ ਟਰੈਕਟਰ ਟਰਾਲੀਆਂ ਦੇ ਡੈਕ ਲਾ ਕੇ ਵੱਡੇ, ਅਤੇ ਉੱਥੇ ਉੱਚੀ ਉੱਚੀ ਗਾਣੇ ਲਾ ਕੇ ਉਹ ਨੱਚਦੇ ਆ ਲੋਕ ਉੱਥੇ। ਉਹ ਭੈੜਿਓ ਲੋਕੋ, ਉਹ ਸੋਚੋ ਗੁਰੂ ਸਾਹਿਬ ਨਾਲ ਕੀ ਭਾਣਾ ਵਾਪਰਿਆ। ਤੁਸੀਂ ਯਾਰ ਉੱਥੇ ਨੱਚੋ, ਤੁਸੀਂ ਜਲੇਬੀਆਂ ਦੇ ਲੰਗਰ ਲਾਵੋ ਯਾਰ, ਤੁਸੀਂ ਬਰਫੀਆਂ ਦੇ ਲੰਗਰ ਲਾਵੋ, ਉਹ ਨਾ ਯਾਰ। ਇਹ ਸਮਾਂ ਜੇ ਕਿਤੇ ਆਪਣੇ 'ਤੇ ਇਹੋ ਜਿਹਾ ਬਣਿਆ ਹੋਵੇ ਪਰਿਵਾਰ 'ਤੇ, ਅਤੇ ਆਪਾਂ ਜਲੇਬੀਆਂ ਪਕਾਈਏ ਘਰੇ ਯਾਰ, ਆਪਾਂ ਨੱਚੀਏ, ਵੱਡੇ ਵੱਡੇ ਡੈਕ ਲਾਈਏ ਆਪਾਂ। ਇਹ ਗੱਲਾਂ ਨਾ ਕਰਿਆ ਕਰੋ ਯਾਰ, ਇਹਦੀਆਂ ਨਹੀਂ ਸੋਹਣੀਆਂ। ਸਿੱਖ ਕੌਮ ਨੇ, ਸਿੱਖਾਂ ਦੇ ਵਿੱਚੋਂ ਨਹੀਂ, ਆਪਣਾ ਇਤਿਹਾਸ 'ਚੋਂ ਨਹੀਂ ਇਹ ਗੱਲਾਂ ਹੈ। ਫਿਰ ਆਪਾਂ ਨੂੰ ਜਦੋਂ ਕੋਈ ਮਾੜੇ ਸ਼ਬਦ ਬੋਲਦਾ, ਫਿਰ ਆਪਾਂ ਗੁੱਸਾ ਕਰਦੇ ਹਾਂ। ਜਦੋਂ ਆਪਾਂ ਕਹਿੰਦੇ ਹਾਂ ਵੀ ਇਹ ਤਾਂ ਸਾਡੇ 'ਚ ਨਹੀਂ, ਤਾਂ ਮੁਸਲਮਾਨਾਂ ਦਾ ਵੀ ਆ। ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਅਨੰਦਪੁਰ ਸਾਹਿਬ ਜਾਂਦੇ ਪਟਾਕੇ ਮਾਰਦੇ ਆ, ਨਾ ਮਾਰਿਆ ਕਰੋ ਮੇਰੇ ਵੀਰ, ਇਹ ਆਪਣੇ ਇਤਿਹਾਸ ਦੇ ਵਿੱਚ ਗੱਲਾਂ ਨਹੀਂ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਹਾਂ ਉੱਥੇ ਨੇ ਗੱਤਕਾ ਖੇਡੋ, ਚੰਗੀ ਸਿਖਲਾਈ ਕਰੋ, ਚੰਗਾ ਬਾਣਾ ਪਾ ਕੇ ਜਾਓ, ਉਹ ਜਿਹੜਾ ਕਿ ਆਪਣੇ ਇਤਿਹਾਸ ਦੇ ਵਿੱਚ ਆਉਂਦਾ ਵਾ। ਇਹ ਗੱਲਾਂ ਇਤਿਹਾਸ 'ਚ ਨਹੀਂ ਆਉਂਦੀਆਂ ਵੀ ਉੱਥੇ ਆਪਾਂ ਪਟਾਕੇ ਮੋਟਰਸਾਈਕਲਾਂ ਦੇ ਮਰਵਾਈਏ, ਟਰੈਕਟਰਾਂ ਦੇ ਸਲਾਂਸਰ ਲਾ ਕੇ ਹੁਰ ਹੁਰ ਕਰਦੇ ਫਿਰੀਏ, ਤੇ ਦਸ ਇੱਧਰ ਨੂੰ ਉੱਠ ਗਏ, ਪੰਜ ਉੱਧਰ ਨੂੰ ਉੱਠ ਗਏ। ਇਹ ਗੱਲਾਂ ਨਹੀਂ ਸੋਹੰਦੀਆਂ ਯਾਰ ਸਿੱਖਾਂ ਨੂੰ। ਤਾਂ ਹੀ ਤਾਂ ਆਪਣਾ ਮਖੌਲ ਉਡਾਉਂਦੀ ਆ ਦੁਨੀਆ ਬਾਹਰ। ਅਗਲਾ ਕਹਿੰਦਾ ਦੇਖੋ ਸਿੱਖਾਂ ਸਿੱਖਾਂ ਦੇ ਮੁੰਡੇ ਕੀ ਕਰਦੇ ਫਿਰਦੇ ਆ। ਵਿਰਸਾ ਸੰਭਾਲਣਾ ਹੋਵੇ ਤੁਸੀਂ ਅਤੇ ਤੁਸੀਂ ਇਹ ਹਾਲਾਤ ਕਰੋ ਯਾਰ, ਜੇ ਤੁਹਾਨੂੰ ਰੋਕੋ ਤੁਸੀਂ ਉਹਦੇ ਗਲ ਪਵੋ। ਸੋਚਿਆ ਕਰੋ ਯਾਰ, ਆਪਣੇ ਨਾਲ ਇਤਿਹਾਸ ਨੂੰ ਪੜ੍ਹੋ, ਕਿਤਾਬਾਂ ਪੜ੍ਹੋ ਵੱਧ ਤੋਂ ਵੱਧ, ਆਪਦੇ ਇਤਿਹਾਸ ਨੂੰ ਜਾਣੋ, ਕਥਾ ਸੁਣਿਆ ਕਰੋ। ਹੁਣ ਤਾਂ ਯਾਰ ਯੂਟਿਊਬ 'ਤੇ ਕਥਾ ਕਿੰਨੀ ਆਉਂਦੀ ਆ, ਕਿੰਨੇ ਇਤਿਹਾਸ ਆਉਂਦੇ ਆ, ਕਿੰਨੇ ਆਪਣੀਆਂ ਕਿਤਾਬਾਂ। ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹ ਲਓ ਯਾਰ, ਫੂਲਾ ਸਿੰਘ ਦਾ ਇਤਿਹਾਸ ਪੜ੍ਹ ਲਓ ਯਾਰ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਲਓ ਯਾਰ, ਪੜ੍ਹੋ ਤਾਂ ਸਹੀ ਭਾਈ ਮਨੀ ਸਿੰਘ ਦਾ, ਬਾਬਾ ਦੀਪ ਸਿੰਘ ਦਾ, ਬੰਦਾ ਸਿੰਘ ਬਹਾਦਰ ਦਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਸਾਰਾ ਪੜ੍ਹੋ ਯਾਰ, ਦੇਖੋ ਤਾਂ ਸਹੀ ਪੜ੍ਹ ਕੇ ਉਹਦੇ ਵਿੱਚ ਕੀ ਕੀ ਆਉਂਦਾ ਲਿਖਿਆ। ਸੋਚੋ ਯਾਰ, ਐਂ ਨਾ ਕਰਿਆ ਕਰੋ ਮੇਰੇ ਵੀਰ। ਮੋ ਟਰੈਕਟਰ ਠੀਕ ਆ, ਆਪਣੇ ਕੋਲੇ ਵੱਡੇ ਵੱਡੇ ਹੈਗੇ ਆ ਉਹ ਯਾਰ, ਇਹ ਲੋਕਾਂ ਨੇ ਨਹੀਂ ਦੇਖਣੇ। ਸੋਨੂੰ ਫੁਕਰੇ ਲੋਕ ਕਹਿੰਦੇ ਆ, ਫੁਕਰੇ। ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ ਵੀ ਵੱਡੇ ਸਲਾਂਸਰ ਲਾ ਕੇ ਅਤੇ ਪੜਾਕੇ ਮਰਵਾਉਂਦੇ ਫਿਰਦੇ ਆ ਜਾਂ ਉਹਦੀ ਹੁਰ ਹੁਰ ਕਰਾਉਂਦੇ ਫਿਰਦੇ ਆ, ਉਹ ਨਹੀਂ ਚੰਗਾ ਸਮਝਦਾ ਇਨਸਾਨ। ਜਿਹੜਾ ਚੰਗਾ ਬੰਦਾ ਉਹ ਨਹੀਂ ਇਹ ਗੱਲਾਂ ਚੰਗੀਆਂ ਸਮਝਦਾ। ਚੰਗੀ ਸਿੱਖਿਆ ਲਓ, ਚੰਗੇ ਬੋਲੋ ਯਾਰ, ਹਰੇਕ ਨੂੰ ਜੀ, ਭਾਈ, ਭੈਣ, ਵੀਰ ਕਹੋ ਯਾਰ। ਇੱਥੇ ਆਪਣੇ ਕੋਲ ਏਡੀ ਜ਼ਿੰਦਗੀ ਹੈ ਨਹੀਂ ਆਪਣੇ ਕੋਲੇ ਵੀ ਜੇ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਫਿਰੀਏ। ਪਰ ਯਾਰ ਲੋਕੋ, ਕੀ ਹੁੰਦੇ ਆ ਬੰਦੇ ਦੇ ਚਾਲੀ ਪੰਜਾਹ ਸਾਲ? ਇਹੋ ਜਿਹੇ ਸਮੇਂ ਨੂੰ ਵਿਚਾਰਿਆ ਕਰੋ, ਚੰਗੇ ਲਾਇਕ ਬਣੋ, ਆਪਦੇ ਪਿਓ ਦੇ ਨਾਂ ਉੱਚਾ ਕਰੋ, ਭੈਣ ਭਰਾਵਾਂ ਦਾ ਉੱਚਾ ਨਾਂ ਕਰੋ, ਰਿਸ਼ਤੇਦਾਰਾਂ ਦਾ ਨਾਂ ਉੱਚਾ ਕਰੋ। ਅਗਲਾ ਕਹਿੰਦਾ ਫਲਾਨੇ ਦਾ ਬੱਚਾ ਯਾਰ ਕਿੰਨਾ ਵਧੀਆ ਸੋਹਣਾ ਬੋਲਦਾ, ਹਰੇਕ ਨੂੰ ਬੁਲਾਉਂਦਾ ਚੱਲਦਾ ਯਾਰ। ਇਹੋ ਜਿਹੀਆਂ ਗੱਲਾਂ ਜੋ ਚੰਗੀਆਂ ਸਿੱਖੋ, ਪੜ੍ਹੋ, ਵਿਚਾਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਭੈਣ ਭਰਾਵਾਂ ਨੂੰ ਬੁਲਾਓ, ਬਜ਼ੁਰਗਾਂ ਦੀ ਆਗਿਆ 'ਚ ਰਹੋ।